ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਅਬੋਹਰ, ਜੋ ਜ਼ਿਲ੍ਹਾ ਫਾਜ਼ਿਲਕਾ ਵਿੱਚ ਪੈਂਦਾ ਹੈ। ਤੇ ਅਬੋਹਰ ਵਿੱਚ ਅੱਜ ਤੁਹਾਨੂੰ ਇੱਕ ਬਹੁਤ ਹੀ ਖੂਬਸੂਰਤੀ ਭਰਿਆ ਇੱਕ ਮੰਦਿਰ ਦਿਖਾਉਣ ਜਾ ਰਹੇ ਹਾਂ, ਜੋ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ, ਬਹੁਤ ਹੀ ਕਲਾਕ੍ਰਿਤੀਆਂ ਨਾਲ ਭਰਿਆ ਹੋਇਆ ਹੈ। ਤੇ ਵੀਡੀਓ ਨਾਲ ਬਣੇ ਰਹੋ। ਵੈਸੇ ਤੁਹਾਨੂੰ ਦੱਸ ਦਿਆਂ ਕਿ ਅਬੋਹਰ ਪੰਜਾਬ ਦੇ ਦੱਖਣ ਤੇ ਪੱਛਮ ਵਿੱਚ ਇੱਕ ਛੋਟਾ ਜਿਹਾ ਸਰਹੱਦੀ ਸ਼ਹਿਰ ਹੈ। ਇਸ ਦੀਆਂ ਖੇਤਰੀ ਸਰਹੱਦਾਂ ਹਰਿਆਣਾ, ਰਾਜਸਥਾਨ ਅਤੇ ਪਾਕਿਸਤਾਨ ਨਾਲ ਪੰਦਰਾਂ ਕਿਲੋਮੀਟਰ ਨਾਲ ਮਿਲਦੀਆਂ ਹਨ। ਇਹ ਅੰਦਰ ਦਾ ਐਂਟਰੀ ਗੇਟ ਹੈ, ਜੋ ਅਬੋਹਰ ਤੇ ਹਨੂਮਾਨਗੜ੍ਹ ਰੋਡ ਤੋਂ ਪੁਲ ਉਤਰਦਿਆਂ ਨਾਲ ਹੀ ਹੈ। ਆਓ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਣੇ ਆ। ਤੇ ਇਹ ਮੰਦਿਰ ਦੀ ਬਾਹਰਲੀ ਸਾਈਡ ਦੀ ਖੂਬਸੂਰਤੀ ਹੈ। ਇਹ ਮੰਦਿਰ ਸ਼੍ਰੀ ਸੱਤਿਆ ਸਾਈਂ ਮੰਦਿਰ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਇਹ ਮੰਦਿਰ ਦਾ ਐਂਟਰੀ ਗੇਟ ਹੈ। ਚਲੋ ਤੁਹਾਨੂੰ ਮੰਦਿਰ ਦੇ ਅੰਦਰਲੀ ਖੂਬਸੂਰਤੀ ਨਾਲ ਰੂਬਰੂ ਕਰਾਉਂਦੇ ਹਾਂ। ਮੰਦਿਰ ਦੇ ਮੁੱਖ ਦੁਆਰ ਤੇ ਬਹੁਤ ਹੀ ਸੁੰਦਰ ਹਾਥੀਆਂ ਦੀ ਮੂਰਤੀ ਬਣੀ ਹੋਈ ਹੈ ਤੇ ਥੋੜਾ ਜਿਹਾ ਅੱਗੇ ਜਾਣ ਤੇ ਸ਼੍ਰੀ ਗਣੇਸ਼ ਭਗਵਾਨ ਜੀ ਦੇ ਵਿਰਾਜਮਾਨ ਮੂਰਤੀ ਵੀ ਬਣੀ ਹੋਈ ਹੈ। ਤੇ ਮੰਦਿਰ ਦੀ ਅੰਦਰਲੀ ਖੂਬਸੂਰਤੀ ਮਨ ਮੋਹਕ ਤੇ ਮਨ ਮੋਹ ਲੈਣ ਵਾਲੀ ਹੈ। ਵੈਸੇ ਮੰਦਿਰ ਦਾ ਨਿਰਮਾਣ ਦੋ ਹਜ਼ਾਰ ਛੇ ਵਿੱਚ ਕੀਤਾ ਗਿਆ ਹੈ। ਤੇ ਬਾਕੀ ਵੀਡੀਓ ਨਾਲ ਬਣੇ ਰਹੋ, ਮੰਦਿਰ ਦੇ ਇਤਿਹਾਸ ਬਾਰੇ ਤੁਹਾਨੂੰ ਵੀਡੀਓ ਦੇ ਵਿੱਚ ਰੂਬਰੂ ਕਰਾਉਂਦੇ ਹਾਂ। ਮੰਦਿਰ ਦੀ ਛੱਤ ਵੱਲ ਦੇਖੋ, ਬਹੁਤ ਹੀ ਵਧੀਆ ਬਣੀ ਹੋਈ ਹੈ ਤੇ ਛੱਤ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ ਕੀਤਾ ਗਿਆ ਹੈ ਕਿ ਸਵੇਰ ਨੂੰ ਜਦੋਂ ਰੋਸ਼ਨੀ ਮੰਦਿਰ ਦੇ ਉੱਤੇ ਪਵੇ ਤਾਂ ਮੰਦਿਰ ਦੇ ਅੰਦਰ ਉਸ ਦੀ ਰੋਸ਼ਨੀ ਪ੍ਰਗਟ ਹੋਵੇ। ਆਹ ਮੂਰਤੀ ਦੇਖੋ, ਇਹ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕੁਰੂਕਸ਼ੇਤਰ ਦੇ ਯੁੱਧ ਸਥਲ ਵਿੱਚ ਜਦੋਂ ਪਾਂਡੂ ਪੁੱਤਰ ਅਰਜੁਨ ਜੀ ਨੂੰ ਗੀਤਾ ਦਾ ਗਿਆਨ ਦੇ ਰਹੇ ਸੀ, ਬਹੁਤ ਹੀ ਸੋਹਣੀ ਚਿੱਤਰਕਲਾ ਕੀਤੀ ਗਈ ਹੈ। ਮੰਦਿਰ ਦੇ ਪ੍ਰਾਂਗਣ ਵਿੱਚ ਸ਼ਿਵ ਭਗਵਾਨ ਜੀ ਦੀ ਬਹੁਤ ਹੀ ਸੋਹਣਾ ਤੇ ਮਨ ਮੋਹ ਲੈਣ ਵਾਲਾ ਮੰਦਿਰ ਬਣਿਆ ਹੈ, ਜਿੱਥੇ ਸ਼੍ਰੀ ਗਣੇਸ਼, ਸ਼ਿਵ ਭਗਵਾਨ, ਮਾਤਾ ਪਾਰਵਤੀ, ਕਾਰਤਿਕੇ, ਅਸ਼ੋਕ ਸੁੰਦਰੀ ਸਹਿਤ ਪੂਰਾ ਸ਼ਿਵ ਪਰਿਵਾਰ ਵਿਰਾਜਮਾਨ ਹੈ। ਤੇ ਮੰਦਿਰ ਦੇ ਬਾਹਰ ਯੱਗ ਸਥਲ ਬਣਿਆ ਹੈ ਅਤੇ ਸ਼ਿਵ ਭਗਵਾਨ ਦੀ ਸਵਾਰੀ ਨੰਦੀ ਦੇਵ ਮਹਾਰਾਜ ਵੀ ਉੱਥੇ ਵਿਰਾਜਮਾਨ ਹਨ। ਤੇ ਮੰਦਿਰ ਦੇ ਪਿੱਲਰ ਦੇਖੋ, ਕਿੰਨੀ ਸੋਹਣੀ ਕਲਾ ਪ੍ਰਦਰਸ਼ਿਤ ਕੀਤੀ ਗਈ ਹੈ। ਛੋਟੀਆਂ-ਛੋਟੀਆਂ ਚੀਜ਼ਾਂ ਕਿੰਨੀ ਬਰੀਕੀ ਨਾਲ ਬਣਾਈਆਂ ਗਈਆਂ ਹਨ। ਮੰਦਿਰ ਦੀ ਬਾਹਰ ਦੀ ਸਾਈਡ ਦੇਖੋ, ਕਿੰਨੀਆਂ ਸੋਹਣੀਆਂ ਕਲਾਕ੍ਰਿਤੀਆਂ ਬਣਾਈਆਂ ਗਈਆਂ ਹਨ। ਮੰਦਿਰ ਦੇਖਣ ਵਿੱਚ ਸ਼੍ਰੀ ਰੰਗਨਾਥ ਸਵਾਮੀ ਮੰਦਿਰ ਸ਼੍ਰੀ ਰੰਗਮ, ਜੋ ਤਮਿਲਨਾਡੂ ਵਿੱਚ ਸਥਿਤ ਹੈ, ਹੂਬਹੂ ਉਸ ਮੰਦਿਰ ਦੀ ਯਾਦ ਦਿਵਾਉਂਦਾ ਹੈ। ਮੈਂ ਨਮਸਕਾਰ ਕਰਦਾ ਇਸ ਮੰਦਿਰ ਬਣਾਉਣ ਵਾਲੇ ਕਾਰੀਗਰਾਂ ਨੂੰ, ਜੋ ਇੰਨੀ ਸੋਹਣੀ ਕਲਾ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਤੇ ਆਹ ਮੂਰਤੀ ਦੇਖੋ, ਕਿਆ ਕਲਾਕਾਰੀ ਕੀਤੀ ਗਈ ਹੈ, ਵਾਹ! ਮੰਦਿਰ ਦੇ ਦਰਸ਼ਨ ਕਰਕੇ ਮਨ ਨੂੰ ਇੱਕ ਅਲੱਗ ਜਿਹੀ ਖੁਸ਼ੀ ਮਿਲਦੀ ਹੈ। ਆਓ ਤੁਹਾਨੂੰ ਮੰਦਿਰ ਦੇ ਇਤਿਹਾਸ ਨਾਲ ਰੂਬਰੂ ਕਰਾਉਣੇ ਹਾਂ। ਮੰਦਿਰ ਦੇ ਬਾਹਰ ਦੀ ਸਾਈਡ ਇੱਕ ਕਰਿਆਨਾ ਸਟੋਰ ਬਣਿਆ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
दोस्तों, श्री सत्य साईं मंदिर जी की हिस्ट्री के बारे में आज हम आपको थोड़ा रूबरू कराएंगे। और ये मंदिर की बिल्डिंग में ही करियाना स्टोर बना हुआ है और आपको इनसे रूबरू कराते हैं। क्या नाम है आपका?
सलाम सलाम साईं नाम है जी मेरा। हाँ जी।
ये मंदिर को बने हुए कितना समय हो गया?
मंदिर जी नवंबर दो हज़ार छह में बना था। हाँ जी, इस संस्था बहुत पुरानी है, बहुत टाइम से बनी हुई है। मंदिर दो हज़ार छह में बना है जी। हाँ जी। और इसके अलावा अखंड भजन होता है यहाँ पर जी।
ठीक है, हर साल वो सताईवां अट्ठाईवां भजन हुआ है।
जी।
ठीक है जी, अखंड भजन पचासी घंटों का लगातार भजन चलता है।
जी।
उसके बीच में ही अपने नारायण सेवा होगी, भजन साथ साथ चलते हैं। punjab की, दिल्ली की और गंगानगर की समिति आती हैं। इसके अलावा भी बहुत सी समितियां हैं जो भजन में पार्टिसिपेट करती हैं।
ये संस्था बनी को उन्नीस सौ सत्तर बहत्तर का टाइम होगा शायद।
हाँ, इस टाइम बन गई थी जी, अबोहर की समिति इस टाइम बन गई थी जी।
जी। जी जी
हाँ जी। हाँ जी, और यहाँ पर वीरवार और एतवार को साईं भजन होता है।
जी।
हाँ जी।
दोस्तों, बाकी आप लोगों ने हिस्ट्री तो जान ही ली है, तो चलिए फिर मिलेंगे किसी नई वीडियो में। आप हमारे साथ बने रहिए और हम आपको बहुत ही इंटरेस्टिंग और ऐतिहासिक मंदिरों के दर्शन कराते रहेंगे। तो फिर मिलते हैं किसी नई वीडियो में। नमस्कार, जय श्री राम, राधे राधे।